ਸਾਧ ਸੰਗਤ ਜੀ ਆਪ ਦੀ ਗਿਆਤ ਵਾਸਤੇ ਬੇਨਤੀ ਕਰਾਂ ਕਿਉਂਕਿ ਜਿਹੜਾ ਗੋਜ ਗ੍ਰੰਥ ਸੀ ਅੱਜ ਗੁਪਤ ਹੈ ਜਦੋਂ ਸ੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਦੀ ਖਾਲਸਾ ਪਿੰਡਰਾਂ ਵਾਲੇ ਜਥੇ ਸਮੇਤ ਦਰਸ਼ਨ ਕਰਨ ਵਾਸਤੇ ਆਇਆ ਕਰਦੇ ਸੀ ਦੋ ਦੋ ਤਿੰਨ ਤਿੰਨ ਮਹੀਨੇ ਇੱਥੇ ਰਹਿ ਕੇ ਮਹਾਪੁਰਖ ਕਥਾ ਕਰਦੇ ਹੁੰਦੇ ਸੀ ਤੇ ਉਹਨਾਂ ਦੀ ਕਥਾ ਵਿੱਚ ਸਬੂਤ ਆ ਉਹਨਾਂ ਨੇ ਕਿਹਾ ਕਿ ਮੈਂ ਆਪ ਉਸ ਗ੍ਰੰਥ ਦਾ ਦਰਸ਼ਨ ਕੀਤਾ ਹੈ ਤੇ ਜਿਹੜੇ ਵਿਦਿਆਰਥੀ ਸਿੰਘ ਸਨ ਉਸ ਸਮੇਂ ਦੇ ਨਾਲ ਦੇ ਉਹਨਾਂ ਨੇ ਉਸ ਗ੍ਰੰਥ ਤੋਂ ਆਪਣੇ ਹੱਥ ਨਾਲ ਕੁਝ ਲਿਖ ਕੇ ਉਤਾਰੇ ਕੀਤੇ ਸੀ ਜਿਨ੍ਹਾਂ ਵਿੱਚੋਂ ਗਿਆਨੀ ਪ੍ਰੀਤਮ ਸਿੰਘ ਜੀ ਲਖਾਰੀ ਇੰਗਲੈਂਡ ਵਾਲੇ ਪ੍ਰਸਿੱਧ ਮਹਾਪੁਰਖਾਂ ਦੇ ਵਿਦਿਆਰਥੀ ਐ ਮੈਂ ਇੰਗਲੈਂਡ ਗਿਆ ਸਾਂ ਤੇ ਉੱਥੇ ਉਹਨਾਂ ਨੇ ਕਿਹਾ ਕਿ ਸਾਨੂੰ ਹਜ਼ੂਰ ਸਾਹਿਬ ਦਾ ਇਤਿਹਾਸ ਸੁਣਾਓ ਤਕਰੀਬਨ 2.5 ਘੰਟੇ ਕਥਾ ਹੋਈ ਲਾਈਵ ਟੀਵੀ ਦੇ ਉੱਤੇ ਸਾਰੇ ਯੂਰਪ ਵਿੱਚ ਗਈ ਤੇ ਮੈਨੂੰ ਗਿਆਨੀ ਜੀ ਬਾਅਦ ਵਿੱਚ ਕਹਿਣ ਲੱਗੇ ਕਿ ਤੁਹਾਨੂੰ ਪਤਾ ਹੈ ਉਸ ਗ੍ਰੰਥ ਵਿੱਚ ਕੀ ਲਿਖਿਆ ਮੈਂ ਕਿਹਾ ਮਹਾਰਾਜ ਮੈਂ ਦਰਸ਼ਨ ਨਹੀਂ ਕੀਤੇ ਕਹਿੰਦੇ ਉਸ ਸਮੇਂ ਮੈਂ ਵਿਦਿਆਰਥੀ ਰੂਪ ਵਿੱਚ ਨਾਲ ਸਾਂ ਤੇ ਮੈਂ ਲਿਖ ਲਈਆਂ ਸੀ ਪੰਕਤੀਆਂ ਤੇ ਉਹਨਾਂ ਨੇ ਮੈਨੂੰ ਉਹ ਲਿਖਿਆ ਹੋਇਆ ਫੋਟੋਕਾਪੀ ਦਿੱਤੀ ਤੇ ਸਾਧ ਸੰਗਤ ਜੀ ਉਹਨਾਂ ਨੇ ਇਨ ਬਿਨ ਜੋ ਉਸ ਸਮੇਂ ਭਾਈ ਹਰ ਸਿੰਘ ਜੀ ਨੇ ਲਿਖਿਆ ਸੀ ਨਾ ਤੇ ਕੀ ਲਿਖਦੇ ਐ ਜੋ ਉਹਦੇ ਉੱਤੇ ਲਿਖਿਆ ਹੋਇਆ ਮੈਂ ਤੁਹਾਨੂੰ ਉਹ ਸੁਣਾਉਣ ਲੱਗਾ ਬਾਹਰਤਕ ਰੂਪ 'ਚ ਕਿਉਂਕਿ ਉਹ ਕਵਿਤਾ ਰੂਪ 'ਚ ਲਿਖਿਆ ਹੋਇਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਦਰਬਾਰ ਅਸਥਾਨ ਤੇ ਪ੍ਰਵੇਸ਼ ਹੋਏ ਐ ਸਤਿਗੁਰੂ ਜੀ ਦੇ ਮੁਖ ਮੰਡਲ ਤੇ ਇੱਕ ਅਲੌਕਿਕ ਜਿਹਾ ਨੂਰ ਸੀਗਾ ਜਿਹੜਾ ਹਰੇਕ ਦਾ ਮਨ ਆਕਰਸ਼ਿਤ ਹੋ ਰਿਹਾ ਸੀ ਮਹਾਰਾਜ ਵੱਲ ਕਲਗੀ ਸਾਹਿਬ ਸੱਚੇ ਪਾਤਸ਼ਾਹ ਦੇ ਸੀਸ ਤੇ ਝੂਲ ਰਹੀ ਹੈ ਚੌੜੀ ਹਜ਼ੂਰ ਦੀ ਛਾਤੀ ਪਹਿਨੇ ਹੋਏ ਸਾਰੇ ਸ਼ਸਤਰ ਮਹਾਰਾਜ ਸਨੱਦਬੱਦ ਗਰੀਬਨਵਾਜ ਸਤਿਗੁਰੂ ਜੀ ਨੇ ਸਭ ਤੋਂ ਪਹਿਲਾਂ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਸਤਕ ਤੇ ਕੇਆ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਫਿਰ ਆਗਿਆ ਕੀਤੀ ਹੈ ਕਿ ਪੰਜ ਸਿੰਘ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਖੜ ਜਾਓ ਜਿਨ੍ਹਾਂ ਦੇ ਨਾਮ ਉਸ ਗ੍ਰੰਥ ਦੇ ਹਵਾਲੇ ਦੇ ਨਾਲ ਬਾਬਾ ਦੀਪ ਸਿੰਘ ਸਾਹਿਬ ਬਾਬਾ ਗੁਰਬਖਸ਼ ਸਿੰਘ ਸਾਹਿਬ ਭਾਈ ਸੰਤੋਖ ਸਿੰਘ ਜੀ ਭਾਈ ਹਰ ਸਿੰਘ ਜੀ ਇਹ ਨਾਮ ਸਾਧ ਸੰਗਤ ਜੀ ਉਸ ਗ੍ਰੰਥ ਦੀ ਲਿਖਤ ਹਨ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਜਿਸ ਸਮੇਂ ਪੰਜ ਸਿੰਘ ਹਜੂਰ ਨੇ ਤਾਬਿਆ ਖੜਾ ਦਿੱਤੇ ਹੈ ਫਿਰ ਮਹਾਰਾਜ ਜੀ ਨੇ ਪੰਜ ਪੈਸੇ ਤੇ ਨਾਰੀਅਲ ਆਪਣੇ ਕਰ ਕਮਲਾ ਵਿੱਚ ਲਏ ਹੈ ਜੋ ਵੱਡਿਆਂ ਸਤਿਗੁਰਾਂ ਜੀ ਨੇ ਇਹ ਉਸ ਦੇ ਆਰੰਭ ਵਿੱਚ ਲਿਖਿਆ ਕਿ ਖਾਲਸੇ ਨੇ ਆਖਿਆ ਮਹਾਰਾਜ ਵੱਡੇ ਸਤਿਗੁਰੂ ਜੀ ਜਦੋਂ ਸੱਚਖੰਡ ਗਮਨ ਕਰਦੇ ਸੀ ਤੇ ਮਹਾਰਾਜ ਆਪਣੇ ਸਿੱਖਾਂ ਨੂੰ ਸਤਿਗੁਰਾਂ ਜੀ ਦੀ ਅੱਗੇ ਬਾਹ ਜੜੀ ਸੀ ਉਹ ਫੜਾ ਕੇ ਜਾਂਦੇ ਸੀ ਮਹਾਰਾਜ ਆਪ ਸਾਨੂੰ ਕਿਹਦੇ ਲੜ ਲਾ ਕੇ ਚੱਲਿਓ ਹਜ਼ੂਰ ਨੇ ਬਹੁਤ ਪ੍ਰਸੰਨ ਚਿਤ ਹੋ ਕੇ ਕਿਹਾ ਖਾਲਸਾ ਜੀ ਇਹ ਨਿਰੰਕਾਰ ਨੇ ਤੁਹਾਥੋਂ ਕਹਾਇਆ ਤੇ ਅਸੀਂ ਇਹ ਵੀ ਰਸਮ ਹੁਣ ਅਦਾ ਕਰਦੇ ਆਂਗੇ ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ 5 ਪੈਸੇ ਤੇ ਨਾਰੀਅਲ ਭੇਟ ਕੀਤੇ ਐ ਹਜ਼ੂਰ ਨੇ ਮਸਤਕ ਦੁਬਾਰਾ ਆਪਣਾ ਧਰਤੀ ਤੇ ਲਾਇਆ ਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਤੇ ਸਮੇ ਆਪਣੇ ਸ੍ਰੀ ਮੁਖ ਤੋਂ ਇਹ ਵਾਕ ਕਹੇ ਸੀ ਕਿ ਆਗਿਆ ਭਈ ਅਕਾਲ ਕੀ ਤਬਈ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਇਹ ਸੱਚੇ ਪਾਤਸ਼ਾਹ ਜੀ ਨੇ ਵਾਕ ਕਹੇ ਫਿਰ ਉਸ ਗ੍ਰੰਥ ਦੀ ਲਿਖਤ ਹੈ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਕਿਹਾ ਜਦੋਂ ਆਪਣੇ ਖਾਲਸੇ ਵੱਲ ਤੱਕਿਆ ਨਾ ਤੇ ਮਹਾਰਾਜ ਜੀ ਨੇ ਕਿਹਾ ਪਹਿਲਾਂ ਤਾਂ ਇਹ ਸ਼ਬਦ ਕਹੇ ਕਿ ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੈ ਫਿਰ ਸਤਿਗੁਰੂ ਜੀ ਨੇ ਕਿਹਾ ਕਿ ਜਿਹੜਾ ਪ੍ਰਤੱਖ ਸਾਡਾ ਦਰਸ਼ਨ ਕਰਨਾ ਚਾਹੇ ਤੇ ਖਾਲਸੇਵਾਲ ਹੱਥ ਕਰਕੇ ਕਿਹਾ ਖੋਜ ਇਨੀ ਮਹਲੇ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਖਾਲਸੇ ਨੂੰ ਵੀ ਆਪਣਾ ਸਰੂਪ ਬਖਸ਼ਿਸ਼ ਕੀਤਾ ਤੇ ਵਿਸ਼ੇਸ਼ ਕਰਕੇ ਉਸ ਗ੍ਰੰਥ ਦੇ ਵਿੱਚ ਜ਼ਿਕਰ ਆਇਆ ਕਿ ਮਹਾਰਾਜ ਜੀ ਨੇ ਜਿਸ ਸਮੇਂ ਜਿਵੇਂ ਇੱਥੇ ਹਜ਼ੂਰ ਸਾਹਿਬ ਮਹਾਰਾਜ ਸਾਹਿਬ ਜੀ ਦੇ ਫਿਰ ਨਜ਼ਰਾਨੇ ਭੇਟ ਕੀਤੇ ਜਾਂਦੇ ਆ ਨਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਆਪਣੇ ਗਾਤਰੇ ਦੀ ਸ੍ਰੀ ਸਾਹਿਬ ਕੱਢ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਭੇਟ ਕੀਤੀ। ਇਹ ਉਸ ਗ੍ਰੰਥ ਦੀ ਲਿਖਤ ਹੈ। ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਸਾਨੂੰ ਇੱਕ ਅਕਾਲ ਦੇ ਲੜ ਲਾਇਆ ਹੈ। ਵੇਖ ਲਓ ਆਦਰਸ਼ ਏਡਾ ਉੱਚਾ ਹੈ। ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਏਡੀ ਵੱਡੀ ਕੀਤੀ ਪਰ ਫਿਰ ਵੀ ਸਾਡੇ ਸਿੱਖਾਂ ਦੇ ਅੰਦਰ ਇਹ ਕਿਹਾ ਜਾਂਦਾ ਹੈ ਕਿ ਬਾਣੀ ਤੋਂ ਬਿਨਾ ਸ਼ਰੀਰ ਵੀ ਗੁਰੂ ਚਾਹੀਦਾ ਹੈ। ਸਤਿਗੁਰੂ ਜੀ ਨੇ ਉਦੋਂ ਕਿਹਾ ਸੀ ਕਿ ਖਾਲਸਾ ਦੀ ਅਸੀਂ ਸ਼ਰੀਰ ਦੀ ਪ੍ਰਥਾ ਬੰਦ ਕਰ ਦਿੱਤੀ ਹੈ ਅੱਜ ਤੋਂ ਸਾਡੇ ਤੇ ਤੁਹਾਡੇ ਗੁਰੂ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੋਣਗੇ ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਦਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਆਦਬ ਹੈ ਸਿੱਖਾਂ ਨੇ ਪੁੱਛਿਆ ਸੀ ਮਹਾਰਾਜ ਨੂੰ ਕਿ ਗਰੀਬ ਨਿਵਾਜ ਜਦੋਂ ਸਾਡੇ ਮਨ ਵਿੱਚ ਸ਼ੰਕੇ ਆਉਂਦੇ ਆਪ ਜੀ ਦੇ ਕੋਲੋਂ ਪੁੱਛ ਲੈਂਦੇ ਸਾਂ ਪਰ ਮਹਾਰਾਜ ਹੁਣ ਫਿਰ ਕਿਨੂੰ ਪੁੱਛਾਂਗੇ ਸਤਿਗੁਰੂ ਜੀ ਨੇ ਵਾਕ ਕਹੇ ਸੀ ਜੋ ਮੋਜ ਬਚਨ ਸੁਨਣ ਕੇ ਚਾਏ ਸੁਨੋ ਗ੍ਰੰਥ ਹਿਤ ਚਿਤ ਲਾਏ ਮੇਰੋ ਰੂਪ ਗ੍ਰੰਥ ਜੀ ਜਾਨ ਇਸ ਮੈਂ ਭੇਦ ਨਾਰੰਚਕ ਮਾਨ ਸਵੇਰੇ ਕਥਾ ਵਿੱਚ ਵੀ ਜ਼ਿਕਰ ਆਇਆ ਸੀਗਾ ਕਿਉਂਕਿ ਜਿਹੜੇ ਨਾਸਤਿਕ ਲੋਕ ਆ ਉਹ ਕਹਿ ਦਿੰਦੇ ਆ ਗੁਰੂ ਗ੍ਰੰਥ ਸਾਹਿਬ ਕਿਹੜਾ ਚੱਲ ਸਕਦੇ ਆ ਕਿਹੜੇ ਹੱਥਾਂ ਨਾਲ ਕੁਝ ਕਰ ਸਕਦੇ ਆ ਕਿਹੜਾ ਵੇਖ ਸਕਦੇ ਆ ਕਿਹੜਾ ਸੁਣ ਸਕਦੇ ਆ ਕਿਹੜਾ ਬੋਲ ਸਕਦੇ ਆ ਕਿਹੜਾ ਖਾ ਸਕਦੇ ਆ ਇਸ ਤਰ੍ਹਾਂ ਦੇ ਉਹਨਾਂ ਦੇ ਸ਼ੰਕੇ ਹਨ ਪਰ ਸਾਧ ਸੰਗਤ ਜੀ ਜਿਹੜਾ ਸ਼ਬਦ ਨਾਲ ਜੁੜ ਜਾਂਦਾ ਨਾ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਬਿਨਾਂ ਲੱਤਾਂ ਤੋਂ ਚੱਲ ਵੀ ਸਕਦੇ ਆ ਉਹਨੂੰ ਇਹ ਸ਼ਰਧਾ ਹੋ ਆਉਂਦੀ ਹੈ ਕਿ ਬਿਨਾਂ ਹੀ ਹੱਥਾਂ ਤੋਂ ਸਤਿਗੁਰੂ ਜੀ ਸਭ ਕੁਝ ਕਰ ਸਕਦੇ ਆ ਸਰੀਰ ਦੀ ਤਾਕਤ ਨੂੰ ਉਹੋ ਹੀ ਗਾਫਲ ਮੰਨਦਾ ਰਹਿੰਦਾ ਜਿਹਦਾ ਪਦਾਰਥਵਾਦੀ ਮਨ ਰਹਿੰਦਾ ਹੈ ਤੇ ਸਤਿਗੁਰੂ ਜੀ ਬਿਨਾ ਅੱਖਾਂ ਤੋਂ ਵੇਖਦੇ ਵੀ ਐ ਮਹਾਰਾਜ ਬਿਨਾ ਕੰਨਾਂ ਤੋਂ ਸੁਣਦੇ ਵੀ ਐ ਸੱਚੇ ਪਾਤਸ਼ਾਹ ਜੀ ਬਿਨਾ ਜੀਭਾਂ ਤੋਂ ਸਾਧ ਸੰਗਤ ਜੀ ਬੋਲਦੇ ਵੀ ਐ ਤੇ ਹਜ਼ੂਰ ਪ੍ਰਸ਼ਾਦ ਵੀ ਛਕਦੇ ਐ ਜਿਸ ਦੇ ਮਨ ਦੇ ਅੰਦਰ ਭਾਵਨਾ ਹੋਵੇ ਸੱਦ ਸੁਣਦਾ ਸੱਦ ਵੇਖਦਾ ਕਿਉਂ ਮੁਕਰ ਪਿਆ ਜਾਏ ਜੀਓ ਅਸਲ ਵਿੱਚ ਕੀ ਐ ਸ਼ਕਤੀ ਤੋਂ ਅੱਜ ਸਾਡਾ ਮਨ ਮੁਨਕਰ ਹੁੰਦਾ ਜਾ ਰਿਹਾ ਮੈਂ ਕੇਵਲ ਇਹੀ ਕਹਿ ਕੇ ਤੇ ਫਿਰ ਸ਼ਬਦ ਦੇ ਅਰਥ ਆਰੰਭ ਕਰ ਦਿਆਂਗਾ ਕਿਉਂਕਿ ਸ਼ਬਦ ਦੇ ਅਰਥਾਂ ਨੂੰ ਵੀ ਸਮਾਂ ਥੋੜਾ ਲੱਗ ਜਾਵੇਗਾ ਪਿਛਲੇ ਸਾਲ ਵੀ ਜਦੋਂ ਕਥਾ ਆਰੰਭ ਹੋਈ ਸੀ ਜਦੋਂ ਪੰਕਤੀਆਂ ਪੜੀਆਂ ਜਾ ਰਹੀਆਂ ਸਨ ਐਨ ਟੱਲ ਖੜਕਿਆ ਸੀ 12 ਵਜੇ ਸੀ ਬਿਲਕੁਲ ਪਿਛਲੇ ਸਾਲ ਵਰਗਾ ਹੀ ਇਨ ਬਿਨ ਸਮਾਂ ਤੇ 1 ਵਜੇ ਸਮਾਪਤੀ ਹੋ ਗਈ ਸੀ ਜੇ ਤੁਸੀਂ ਪਿਆਰ ਦੇ ਨਾਲ ਜੁੜ ਕੇ ਸੁਣੋਗੇ 1 ਵਜੇ ਤੱਕ ਦਾ ਸਮਾਂ ਤੁਹਾਨੂੰ 1 ਮਿੰਟ ਵਰਗਾ ਪ੍ਰਤੀਤ ਹੋਵੇਗਾ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਐਡਾ ਮਹਾਨ ਪੁਰਬ ਹੈ ਆਪਣੇ ਮਨਾਂ ਦੇ ਅੰਦਰ ਉਸ ਯਾਦ ਤੇ ਪਿਆਰ ਨੂੰ ਭਰਦਿਆਂ ਹੋਇਆਂ ਬਾਜਾਂ ਵਾਲੇ ਸਤਿਗੁਰੂ ਜੀ ਦਾ ਉਹ ਸਮਾਂ ਯਾਦ ਕਰੀਏ ਜਦੋਂ ਸੱਚੇ ਪਾਤਸ਼ਾਹ ਜੀ ਮਹਾਰਾਜ ਆਪਨੇ ਖਾਲਸੇ ਨੂੰ ਸੰਬੋਧਨ ਹੋਏ ਸਨ ਇੱਥੇ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇਹ ਮਹਾਨ ਰਸਮ ਅਦਾ ਕੀਤੀ ਸੀ ਦੇਹ ਪ੍ਰਥਾ ਬੰਦ ਕਰ ਦਿੱਤੀ ਸੀ ਸ਼ਬਦ ਗੁਰੂ ਦੇ ਸੱਚੇ ਪਾਤਸ਼ਾਹ ਨੇ ਸਾਨੂੰ ਲੜ ਲਾਇਆ ਸੀ ਗੁਰੂ ਖਾਲਸਾ ਜੀ ਬੇਨਤੀ ਇਹ ਹੈ ਕਿ ਜਦੋਂ ਸਤਗੁਰੂ ਜੀ ਦਾ ਸੱਚਖੰਡ ਜਾਣਦਾ ਅਸੀਂ ਇਤਿਹਾਸ ਸੁਣਾਉਨੇ ਆ ਤੇ ਇਤਿਹਾਸ ਵਿੱਚ ਜਿਵੇਂ ਲਿਖਿਆ ਹੋਇਆ ਉਸ ਨੂੰ ਸੁਣਾਉਣ ਲੱਗਿਆਂ ਜੇ ਤਾਂ ਬਖਤੇ ਦਾ ਓਡਾ ਨਿਸ਼ਚਾ ਨਾ ਹੋ ਦੇਵ ਦੀ ਜ਼ਬਾਨ ਥੜਕ ਜਾਂਦੀ ਹੈ ਜੇ ਸਰੋਤਾ ਉਸ ਦੇ ਉੱਪਰ ਸ਼ਰਧਾ ਨਾ ਕਰੇ ਤੇ ਫਿਰ ਉਸ ਨੂੰ ਨਿਸ਼ਚਾ ਨਹੀਂ ਆਉਂਦਾ ਇਹ ਹਜ਼ੂਰ ਦਾ ਸੱਚਖੰਡ ਜਾਣਦਾ ਜੋ ਇਤਿਹਾਸ ਕਿਹਾ ਜਾਂਦਾ ਹੈ ਮੈਂ ਕੇਵਲ ਸ਼ਕਤੀ ਦੇ ਆਧਾਰ ਤੇ ਕਹਿ ਕੇ ਬੇਨਤੀ ਕਰਕੇ ਫਿਰ ਕਥਾ ਸ਼ਬਦ ਦੀ ਆਰੰਭ ਕਰਾਂਗਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਹੜਾ ਅਸਥਾਨ ਅੰਦਰ ਜਿੱਥੇ ਅੱਜ ਸ਼ਸਤਰ ਲਿਪਟੇ ਹੋਏ ਆ ਮਹਾਰਾਜ ਦੇ ਪਾਵਨ ਤਖਤ ਦੇ ਉੱਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਆਗਿਆ ਨਾਲ ਇੱਥੇ ਚਿਖਾ ਸਜਾਈ ਗਈ ਸੀ ਵੱਡੀ ਚੰਦਨ ਦੀ ਚਿਖਾ ਸੀ ਜਿੱਥੇ ਬਾਹਰ ਨਿਸ਼ਾਨ ਸਾਹਿਬ ਹੈ ਇੱਥੇ ਤੱਕ ਕਨਾਤ ਲੱਗੀ ਹੋਈ ਸੀ ਤੇ ਵੱਡੇ ਨਿਸ਼ਾਨ ਸਾਹਿਬ ਜੋ ਥੱਲੇ ਨਿਸ਼ਾਨ ਸਾਹਿਬ ਉਹ ਇੱਥੇ ਤੱਕ ਬਰੂਹਾ ਸੀਗਾ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਅੱਗੇ-ਅੱਗੇ ਰਾਗੀ ਸਿੰਘ ਸ਼ਬਦਾਂ ਦਾ ਗਾਇਨ ਕਰਦੇ ਹੋਏ ਆਏ ਜੋ ਰਾਗੀ ਸਿੰਘ ਸ਼ਬਦ ਪੜ੍ਹ ਐ ਸਨ ਆਪ ਮੁਹ ਜੀਵਨ ਪਦਵੀ ਪਾਈ ਇਹ ਮਾਰੂ ਰਾਗ ਵਿੱਚ ਸ਼ਬਦ ਜੋਤੀ ਜੋਤ ਸਮਾਉਣ ਦਾ ਸਾਰਾ ਸ਼ਬਦ ਹੈ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇੱਥੇ ਆਗਿਆ ਸੀ ਕਿ ਅੰਦਰ ਕੋਈ ਜਾ ਨਹੀਂ ਸਕਦਾ ਬੇਨਤੀ ਆ ਬੀਬੀ ਜੀ ਆਪ ਸ਼ਾਂਤੀ ਬਖਸ਼ੋ ਸੱਚੇ ਪਾਤਸ਼ਾਹ ਗਰੀਬ ਨਿਵਾਜ ਜਿਸ ਵਕਤ ਉਸ ਕਨਾਤ ਦੇ ਦਰਵਾਜ਼ੇ ਰਾਹੀਂ ਅੰਦਰ ਪ੍ਰਵੇਸ਼ ਹੋਣ ਲੱਗੇ ਤੇ ਸਾਧ ਸੰਗਤ ਜੀ ਭਾਵੇਂ ਕਿ ਸਤਿਗੁਰੂ ਜੀ ਨੇ ਆਪਣੇ ਸਰੂਪ ਦਾ ਸਪਰਸ਼ ਸਿੰਘਾਂ ਨੂੰ ਬਖਸ਼ਿਆ ਹੋਇਆ ਸੀ ਪਰ ਫਿਰ ਵੀ ਐਡੇ ਵੱਡੇ ਸਤਿਗੁਰੂ ਦਾ ਸ਼ਕਤੀ ਭਰਪੂਰ ਸਤਿਗੁਰੂ ਦਾ ਸੰਸਾਰ ਤੋਂ ਆਪਣੇ ਸਰਗੁਣ ਸਰੂਪ ਨੂੰ ਅਲੋਪ ਕਰਨਾ ਬਰਦਾਸ਼ਤ ਕਰਨ ਵਾਲੀ ਗੱਲ ਨਹੀਂ ਸੀ ਸਿੰਘ ਸਭ ਕੁਝ ਜਾਣਦੇ ਸਮਝਦੇ ਹੁੰਿਆਵੇਂ ਜਦੋਂ ਹਜੂਰ ਕਨਾਤ ਤੋਂ ਅੰਦਰ ਪ੍ਰਵੇਸ਼ ਹੋਏ ਤੇ ਜਰੋ ਜਾਰ ਸਿੰਘਾਂ ਦੇ ਨੈਤਰਾਂ ਵਿੱਚੋਂ ਅਥਰੂ ਡਿੱਗਣ ਲੱਗ ਪਏ ਆਪਣੇ ਖਾਲਸੇ ਨੂੰ ਵਾਰਕ ਕਰਦੇ ਹਜੂਰ ਨੇ ਤੱਕਿਆ ਤੇ ਮਹਾਰਾਜ ਫਿਰ ਪਿੱਛੇ ਮੁੜੇ ਜਿਹਦਾ ਪੁੱਤਰ ਨਾਲ ਪਿਆਰ ਹੁੰਦਾ ਹੈ ਨਾ ਸਤਿਗੁਰੂ ਕਹਿੰਦੇ ਖਾਲਸਾ ਜੀ ਮੇਰੀ ਦੇਹ ਦਾ ਮੋਹ ਨਾ ਕਰੋ ਮੈਂ ਅਮਰ ਹਾਂ ਅਟਲ ਹਾਂ ਸਦੀਬ ਹਾਂ ਅਬਨਾਸੀ ਹਾਂ ਇਹ ਸਤਿਗੁਰੂ ਨੇ ਆਪਣੇ ਖਾਲਸੇ ਨੂੰ ਬੋਲ ਕਹੇ ਸੀ ਮੇਰੇ ਅਬਨਾਸੀ ਸਰੂਪ ਨੂੰ ਚਿਤਵਣਾ ਮੇਰੇ ਅਟਲ ਸਰੂਪ ਵਿੱਚ ਸਦਾ ਅਭਿਜਿਤ ਰਹਿਣਾ ਤੁਹਾਨੂੰ ਕੋਈ ਮਾਰ ਨਹੀਂ ਸਕੇਗਾ ਮੌਤ ਨਮਰਦਾਂ ਨੂੰ ਆਉਂਦੀ ਹੈ ਮਰਦਾਂ ਨੂੰ ਮੌਤ ਵਿੱਚੋਂ ਜ਼ਿੰਦਗੀ ਪ੍ਰਾਪਤ ਹੁੰਦੀ ਹੈ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਖਸ਼ਿਸ਼ ਭਰੇ ਬੋਲ ਕਹੇ ਸੀ ਖਾਲਸੇ ਦੇ ਅੰਦਰ ਆਇਆ ਹੋਇਆ ਉਹ ਵੇਗ ਸਤਿਗੁਰੂ ਨੇ ਆਪਣੇ ਬਚਨਾਂ ਨਾਲ ਰੋਕਿਆ ਤੇ ਫਿਰ ਇਹ ਬਚਨ ਕਹੇ ਖਾਲਸਾ ਜੀ ਸਾਡੇ ਦੋ ਬਚਨ ਯਾਦ ਰੱਖਿਓ ਇੱਕ ਤਾਂ ਗੁਰਮੰਤਰ ਤੇ ਗੁਰਬਾਣੀ ਕਦੇ ਨਾ ਵਿਸਾਰਿਓ ਦੂਸਰਾ ਸ਼ਸਤਰ ਵਿੱਦਿਆ ਦਾ ਅਭਿਆਸ ਨਾ ਤਿਆਗਿਓ ਸੰਸਾਰ ਦੀ ਕੋਈ ਕੌਮ ਤੁਹਾਨੂੰ ਗੁਲਾਮ ਨਹੀਂ ਕਰ ਸਕੇਗੀ ਹਜ਼ੂਰ ਇਹ ਬਚਨ ਕਹਿ ਕੇ ਅੰਦਰ ਪ੍ਰਵੇਸ਼ ਹੋਏ ਐ ਕੇਵਲ ਭਾਈ ਹਰ ਸਿੰਘ ਜੀ ਨੂੰ ਸੱਚੇ ਪਾਤਸ਼ਾਹ ਜੀ ਮਹਾਰਾ ਆਗਿਆ ਕੀਤੀ ਕਿ ਭਾਈ ਹਰ ਸਿੰਘ ਜੀ ਚੰਡਾ ਪ੍ਰਚੰਡ ਕਰ ਦਿਓ ਹਜ਼ੂਰ ਬਣੀ ਹੋਈ ਉੱਚੀ ਚਖਾ ਤੇ ਚੌਕੜਾ ਲਾ ਕਰਕੇ ਬੈਠ ਗਏ ਜਦੋਂ ਸਤਿਗੁਰੂ ਜੀ ਜਾਗਦੀ ਜੋਤ ਓਵੇਂ ਕਮਰ ਕੱਸਾ ਲੱਗਾ ਹੈ ਕਲਗੀ ਸਾਹਿਬ ਸੀਸ ਤੇ ਝੂਲ ਰਹੀ ਹੈ ਨੂਰ ਇਨਾ ਮਸਤਕ ਤੇ ਆ ਡਲ ਡਲ ਪੈਂਦਾ ਨੂਰ ਭਾਈ ਹਰ ਸਿੰਘ ਜੀ ਦਾ ਹਿਆ ਨਹੀਂ ਪੈਂਦਾ ਕਿ ਮੈਂ ਚੰਡਾ ਪ੍ਰਚੰਡ ਕਰਦਿਆਂ ਸਤਿਗੁਰੂ ਜੀ ਦੀ ਆਗਿਆ ਆਗੇ ਕੋਈ ਵੇਰ ਨਹੀਂ ਸੀ ਫਿਰ ਮਹਾਰਾਜ ਜੀ ਦੀ ਆਗਿਆ ਮੰਨਦਿਆਂ ਹੋਇਆਂ ਉਹ ਚੰਡਾ ਪ੍ਰਚੰਡ ਕੀਤਾ ਲੜ ਲੜ ਕਰਦੀ ਹੋਈ ਅੱਗ ਬਲਣ ਲੱਗੀ ਹੈ ਸਾਰੀਆਂ ਲੱਕੜਾਂ ਸਾਧ ਸੰਗਤ ਜੀ ਬਲ ਗਈਆਂ ਹਜੂਰ ਦੇ ਸਰੀਰ ਨੂੰ ਅੱਗ ਨੇ ਛੋਇਆ ਤੱਕ ਨਹੀਂ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਰੀਰ ਨੂੰ ਅੱਗ ਨੇ ਨਹੀਂ ਛੋਇਆ ਕਿਉਂਕਿ ਪੰਜਾਂ ਤਤਾਂ ਦੇ ਸਰੀਰ ਨੂੰ ਅੱਗ ਛੋਂਦੀ ਹੈ ਹਜੂਰ ਮੈਂ ਪਹਿਲਾਂ ਹੀ ਤਤਾਂ ਚ ਤਤ ਮਿਲਾ ਦਿੱਤੇ ਸੀ ਇਸ ਕਰਕੇ ਮਹਾਰਾਜ ਦੇ ਸਰੀਰ ਨੂੰ ਅੱਗ ਨੇ ਨਹੀਂ ਛੋਹਿਆ ਫਿਰ ਸਤਿਗੁਰੂ ਨੇ ਆਪਣੀ ਨਾਭੀ ਵਿੱਚੋਂ ਮੈਂ ਇੱਥੇ ਪ੍ਰਮਾਣ ਦੇਵਾਂਗਾ ਕਿਉਂਕਿ ਅੱਜ ਆਪਾਂ ਇਹ ਮੰਨ ਲੈਨੇ ਆ ਕਿ ਮਹਾਰਾਜ ਦੇ ਸਰੀਰ ਨੂੰ ਕਿਉਂ ਨਹੀਂ ਛੋਹਿਆ ਜੀ ਜਿਹੜੇ ਮਨਮਤੀਏ ਉਹ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਆਮ ਆਦਮੀ ਦੀ ਤਰ੍ਹਾਂ ਸਰੀਰ ਦਾ ਆੰਤਮ ਸੰਸਕਾਰ ਹੋਇਆ ਹੈ ਕੇਵਲ ਇਹ ਸਿੱਖ ਸ਼ਰਦਾ ਹੀ ਕਰਦੇ ਆ ਕੋਈ ਦੇਸ਼ ਮੇਤ ਵੀ ਕਦੇ ਸੱਚਖੰਡ ਗਿਆ ਉਹ ਤਾਂ ਸੱਚਖੰਡ ਨੂੰ ਨਹੀਂ ਮੰਨਦੇ ਜਿਹੜੇ ਲੋਕ ਇਹ ਗੱਲਾਂ ਕਰਦੇ ਆ ਤੇ ਉਹ ਮੰਨਦੇ ਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਆਮ ਸਰੀਰ ਦੀ ਤਰ੍ਹਾਂ ਹੀ ਸੰਸਕਾਰ ਹੋਇਆ ਤੇ ਇਹ ਜਿਹੜੇ ਸਿੱਖ ਹੈ ਨਾ ਸ਼ਰਧਾ ਨਾਲ ਇਹ ਜੀਆਂ ਗੱਲਾਂ ਕਰਦੇ ਆ ਮੈਂ ਉਹਦਾ ਸਬੂਤ ਦੇਵਾਂਗਾ ਤੇ ਉਹ ਪ੍ਰਮਾਣ ਦੇ ਕੇ ਫਿਰ ਮੈਂ ਕਥਾ ਆਰੰਭ ਕਰਦਾ ਹਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਆਪਣੀ ਨਾਭੀ ਦੇ ਵਿੱਚੋਂ ਸਾਧ ਸੰਗਤ ਜੀ ਅਗਨ ਨੂੰ ਪ੍ਰਗਟ ਕੀਤਾ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਦੀ ਨਾਭ ਤੋਂ ਜਿਵੇਂ ਅੱਗ ਪ੍ਰਗਟ ਹੋਈ ਹੈ ਹੌਲੀ ਹੌਲੀ ਵੇਖਦਿਆਂ ਵੇਖਦਿਆਂ ਉਸ ਅਗਨੀ ਦੇ ਵਿੱਚ ਸਤਿਗੁਰੂ ਦਾ ਸਰੀਰ ਅਲੋਪ ਹੋ ਗਿਆ ਆਕਾਸ਼ ਦੇ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਹੋਇਆ ਉਸ ਵਕਤ ਤੇ ਜੈ ਜੈਕਾਰ ਦੀਆਂ ਧੁਨਾ ਸੁਣੀਆਂ ਉਸ ਮਰਦ ਅਗੰਬੜੇ ਸਤਿਗੁਰੂ ਦਾ ਜਦੋਂ ਜਾਣਾ ਹੋਇਆ ਦੇਵਤਿਆਂ ਨੇ ਸਾਧ ਸੰਗਤ ਜੀ ਨਗਾਰੇ ਖੜਕਾ ਦਿੱਤੇ ਸੰਖਾਂ ਦਾ ਨਾਦ ਪੂਰਿਆ ਗਿਆ ਸਿੰਘਾਂ ਨੂੰ ਬੇਨਤੀ ਕਰੂੰਗਾ ਫਿਰ ਸ਼ਬਦ ਦੀ ਕਥਾ ਸੰਪੂਰਨ ਹੋ ਸਕੇ ਆਪਣੇ ਜੋਸ਼ ਨੂੰ ਥੋੜਾ ਜਿਹਾ ਆਪਜੀ ਠੱਲ ਕੇ ਸੋ ਜਕਾਰਾ ਜਿਉ ਕਿਉਂਕਿ ਫਿਰ ਸਮਾਂ ਲੱਗਦਾ ਹੈ ਬੇਨਤੀ ਹੈ ਕਿਉਂਕਿ ਮੈਨੂੰ ਪਤਾ ਤੁਹਾਡੇ ਮਨ ਅੰਦਰ ਪਿਆਰ ਆਉਂਦਾ ਹੈ ਪਿਆਰ ਦੇ ਨਾਲ ਉਮੜਿਆ ਹੋਇਆ ਜੋਸ਼ ਮੁੱਖ ਤੋਂ ਜਕਾਰਾ ਬਣ ਕੇ ਨਿਕਲਦਾ ਹੈ ਜਕਾਰਾ ਵੀ ਸੂਝ ਵਾਲੇ ਸਿੰਘ ਹੀ ਛੱਡਦੇ ਆਂ ਕਈ ਵਾਰੀ ਗੱਲ ਬਖਤਾ ਕੁਝ ਹੋਰ ਕਹਿ ਰਿਹਾ ਹੁੰਦਾ ਤੇ ਜਕਾਰਾ ਉੱਥੇ ਛੱਡ ਦਿੰਦੇ ਜਿਹੜਾ ਟੈਂਦੀ ਕਲਾ ਵਾਲਾ ਪ੍ਰਤੀਕ ਹੁੰਦਾ ਹੈ ਤੇ ਤੁਸੀਂ ਸੂਜਵਾਨ ਹੋ ਚੜ੍ਹਦੀ ਕਲਾ ਦੇ ਪ੍ਰਤੀਕ ਦੇ ਸਹਿਤ ਜਕਾਰਾ ਛੱਡਿਆ ਪਰ ਬੇਨਤੀ ਆ ਥੋੜਾ ਆਪਣੇ ਵੇਗ ਨੂੰ ਕੰਟਰੋਲ ਕਰੋ ਗਰੀਬ ਨਵਾ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਸ ਵਕਤ ਸੱਚਖੰਡ ਨੂੰ ਚਾਲਾ ਮਾਰਿਆ ਕਿਸੇ ਇੱਕ ਨਹੀਂ ਵੇਖਿਆ ਖਲਕਤ ਨੇ ਵੇਖਿਆ ਦੁਨੀਆ ਨੇ ਤੱਕਿਆ ਉਸ ਸਮੇਂ ਉਸ ਨਾਦ ਨੂੰ ਉਸ ਪ੍ਰਕਾਸ਼ ਨੂੰ ਸਭ ਇੱਥੇ ਲੋਕਾਈ ਨੂੰ ਪਤਾ ਲੱਗਾ ਕਿ ਅੱਜ ਗੁਰੂ ਕਲੰਗੀ ਧਰ ਸੱਚੇ ਪਾਤਸ਼ਾਹ ਜੀ ਮਹਾਰਾਜ ਸੱਚਖੰਡ ਗਮਨ ਕੀਤਾ ਸਾਦ ਸੰਗਤ ਜੀ ਮਨੁੱਖਾਂ ਦਾ ਕੀ ਪਸ਼ੂ ਪੰਛੀਆਂ ਨੇ ਉਸ ਸਮੇਂ ਇਸ ਗੱਲ ਦਾ ਸੋਗ ਕੀਤਾ ਸੀ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਜਿਹੜੇ ਦਰਸ਼ਨ ਕਰਦੇ ਸਨ ਇਸ ਬਾਜੂ ਮੰਡਲ ਨੇ ਉਸ ਸਮੇਂ ਉਦਾਸੀ ਦਾ ਪ੍ਰਗਟਾਵਾ ਕੀਤਾ ਜਦੋਂ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਚਾਲਾ ਮਾਰਿਆ ਫਿਰ ਉਸ ਸਮੇਂ ਸਿੰਘਾਂ ਨੇ ਦੱਸਿਆ ਸੀ ਕਿ ਖਾਲਸਾ ਜੀ ਹਜ਼ੂਰ ਦੇ ਸੋਨੇ ਦੀ ਕਾਠੀ ਦੀ ਅਸਵਾਰੀ ਵਾਲਾ ਕਮੈਤ ਘੋੜਾ ਤਵੇਲੇ ਵਿੱਚ ਹੈ ਨਹੀਂ ਸੱਚੇ ਪਾਤਸ਼ਾਹ ਮਹਾਰਾਜ ਕੇਵਲ ਆਪ ਸਮੇਤ ਦੇਹ ਸ਼ਸਤਰਾਂ ਦੇ ਸਮੇਤ ਸੱਚੇ ਪਾਤਸ਼ਾਹ ਸੱਚਖੰਡ ਨਹੀਂ ਗਏ ਹਜੂਰ ਆਪਣਾ ਸੋਨੇ ਦੀ ਕਾਠੀ ਵਾਲਾ ਘੋੜਾ ਵੀ ਨਾਲ ਲੈ ਗਏ ਸੱਚੇ ਪਾਤਸ਼ਾਹ ਸਮਰੱਥ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਬਾਬਤ ਅਸੀਂ ਇਤਿਹਾਸ ਵਿੱਚ ਇਹ ਸੁਣਾਉਂਦੇ ਆ ਪਰ ਸੁਣ ਕੇ ਜਿਹੜੇ ਸਰੋਤੇ ਦੇ ਨਿਸ਼ਚੇ ਵਿੱਚ ਕਚਿਆਈ ਹੁੰਦੀ ਹੈ ਕਿਵੇਂ ਕਿਵੇਂ ਹੋ ਸਕਦਾ ਹੋ ਨਹੀਂ ਸਕਦਾ ਮੈਂ ਤੁਹਾਨੂੰ 4 ਨਵੰਬਰ ਤੇ 1970 ਦੀ ਘਟਨਾ ਸੁਣਾਉਣ ਲੱਗਾ ਤੇ ਸੁਣਾ ਕੇ ਕਥਾ ਆਰੰਭ ਕਰ ਦਿਆਂਗਾ 4 ਨਵੰਬਰ 1970 ਜੂਪੀ ਜ਼ਿਲ੍ਹਾ ਸਾਧ ਸੰਗਤ ਜੀ ਏਟਾ ਜ਼ਿਲ੍ਹਾ ਉਸ ਦੇ ਅੰਦਰ ਸਿੰਘ ਸਭਾ ਗੁਰਦੁਆਰਾ ਸਾਹਿਬ ਜਿੱਥੇ ਬਾਬਾ ਸਾਧੂ ਸਿੰਘ ਜੀ ਨਿਹੰਗ ਸਿੰਘ 11 ਸਾਲ ਤੋਂ ਗ੍ਰੰਥੀ ਦੀ ਡਿਊਟੀ ਕਰਦੇ ਸਨ ਇਹ 1970 ਵਿੱਚ ਸ਼੍ਰੋਮਣੀ ਕਮੇਟੀ ਦੇ ਮਾਸਿਕ ਪੱਤਰ ਵਿੱਚ ਛਪਿਆ। ਉਸ ਦਿਨ ਦੀਆਂ ਅਖਬਾਰਾਂ ਕਢਾ ਲਿਓ ਸਾਰੀਆਂ ਅਖਬਾਰਾਂ ਵਿੱਚ ਇਹ ਖਬਰ ਛਪੀ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦਾ ਖਾਲਸਾ ਵੀ ਉਹ ਸ਼ਕਤੀ ਰੱਖਦਾ ਹੈ ਜਿਹੜੀ ਸ਼ਕਤੀ ਗੁਰਦੇਵ ਵਿੱਚ ਆਪ ਵਰਤਦੀ ਸੀ। ਕਿਉਂਕਿ ਮਹਾਰਾਜ ਨੇ ਖਾਲਸੇ ਨੂੰ ਆਪਣਾ ਰੂਪ ਦਿੱਤਾ, ਕੁਝ ਵੀ ਲੁਕਾ ਕੇ ਨਹੀਂ ਰੱਖਿਆ। ਬਾਬਾ ਸਾਧੂ ਸਿੰਘ ਜੀ 116 ਸਾਲ ਦੇ ਹੋਏ। 116 ਸਾਲ ਛੀਸ ਤੇ ਫਰਲਾ ਸਜਾਇਆ ਕਰਦੇ ਸੀ ਨਿਹੰਗ ਸਿੰਘ ਬਾਣੇ ਵਿੱਚ ਪਰਪੱਕ ਰਹਿੰਦੇ ਸੀ ਰਹਿਤ ਮਰਯਾਦਾ ਵਿੱਚ ਦ੍ਰਿੜ ਰਹਿੰਦੇ ਸੀ ਬਿਰਧ ਆਜੂ ਹੋਣ ਕਰਕੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਭਾਵਨਾ ਨਾਲ ਸੇਵਾ ਕਰਦੇ ਸਨ ਫਿਰ ਉਥੋਂ ਦੇ ਸ਼ਹਿਰ ਦੇ ਕੁਝ ਪ੍ਰੇਮੀਆਂ ਨੇ ਕਿਹਾ ਕਿ ਮਹਾਰਾਜ ਲੰਗਰ ਦੀ ਸੇਵਾ ਅਸੀਂ ਬिवेਕ ਨਾਲ ਤਿਆਰ ਕਰਦਿਆ ਕਰਾਂਗੇ ਤੁਸੀਂ ਲੰਗਰ ਆਪਣਾ ਆਪ ਨਾ ਬਣਾਇਆ ਕਰੋ ਕਹਿਣ ਲੱਗੇ ਅੱਛਾ ਲੰਗਰ ਉਹ ਗੁਰਦੁਆਰੇ ਸਾਹਿਬ ਦਾ ਪ੍ਰਧਾਨ ਹੀ ਸੀਗਾ ਜਿਸ ਦੇ ਘਰੋਂ ਬਾਬਾ ਜੀ ਲੰਗਰ ਆਉਂਦਾ ਤੇ ਉਹ ਕਦੇ-ਕਦੇ ਹਾਸੇ ਨਾਲ ਕਹਿੰਦੇ ਕਿ ਜਦੋਂ ਮੈਂ ਸਰੀਰ ਛੱਡਣਾ ਨਾ ਮੈਂ ਤੁਹਾਡੀਆਂ ਲੱਕੜਾਂ ਨਹੀਂ ਖਰਾਬ ਕਰਨੀਆਂ ਉਹ ਕਹਿੰਦੇ ਬਜ਼ੁਰਗ ਹੈਗੇ ਐਵੇਂ ਆਵਾਤਾਵਾ ਬੋਲਦੇ ਰਹਿੰਦੇ ਉਮਰ ਜ਼ਿਆਦਾ ਹੋ ਗਈ ਹੈ ਲੱਗਦੀ ਕਹਿੰਦੇ ਫਿਰ ਮੈਂ ਤੁਹਾਡੀ ਕੋਈ ਸਮਗਰੀ ਵੀ ਨਹੀਂ ਜੇ ਵਰਤਣੀ ਫਿਰ ਕਦੇ ਹੱਸ ਕੇ ਕਹਿਣਾ ਮੈਂ ਤੁਹਾਡੇ ਮੋਢਿਆਂ ਤੇ ਚੜ ਕੇ ਨਹੀਂ ਜਾਣਾ ਇਸ ਤਰ੍ਹਾਂ ਦੇ ਬਚਨ ਕਰਦੇ ਰਹਿਣਾ ਪਰ ਜਿਹਨੇ ਸੁਣਨਾ ਉਹਨੇ ਇਹ ਸੋਚਣਾ ਕਿ ਉਮਰ ਵੱਡੀ ਆ ਤੇ ਸਠਿਆ ਗਏ ਆ ਤਾਂ ਇਹੋ ਜੀਆਂ ਗੱਲਾਂ ਕਰਦੇ ਆ ਜਿਸ ਦਿਨ ਉਹਨਾਂ ਨੇ ਚਾਲਾ ਮਾਰਨਾ ਸੀ ਇੱਕ ਸਾਧ ਸੰਗਤ ਜੀ ਬਾਣੀਆਂ ਸੀ ਉਹਦੇ ਨਾਲ ਪ੍ਰੇਮ ਸੀਗਾ ਉਹਦੀ ਦੁਕਾਨ ਤੇ ਗਏ ਸੁੱਕੀ ਰਸਤ ਲੈਣੀ ਸੀ ਅੱਧਾ ਕਿਲੋ ਆਟਾ ਲਿਆ ਉਹ ਘਰ ਪਕੜਾਉਣਾ ਸੀ ਉਹਨਾਂ ਨੂੰ ਤੇ ਉਹਨੂੰ ਦੁਕਾਨ ਵਾਲੇ ਨੂੰ ਕਹਿੰਦੇ ਆ ਕਿ ਮੇਰਾ ਇੰਨਾ ਹੀ ਆਟਾ ਰਹਿੰਦਾ ਸੀ ਸੰਸਾਰ 'ਚ ਮਹਨੋ ਇਹ ਛੱਕੇ ਚਾਲਾ ਮਾਰ ਲੈ। ਉਹ ਕਹਿੰਦਾ ਹੱਸ ਕੇ ਕਹਿੰਦਾ ਬਾਬਾ ਜੀ ਤੁਸੀਂ ਕਿੱਧਰ ਜਾਣਾ ਇੱਥੇ ਹੀ ਰਹਿਣਾ। ਉਹਨੇ ਵੀ ਨਾ ਸਮਝਿਆ ਇਸ ਭੇਦ ਨੂੰ। ਜਿਸ ਦਿਨ ਉਹਨਾਂ ਦੇ ਚਾਲੇ ਦਾ ਵਕਤ ਸੀ। ਕੁਝ ਦਿਨਾਂ ਤੋਂ ਉਸ ਪਰਚੇ ਵਿੱਚ ਲਿਖਿਆ ਹੋਇਆ ਮੇਰੇ ਕੋਲੋਂ ਦੀ ਕਾਪੀ ਹੈ ਕੋਈ ਲੈਣਾ ਚਾਹੇ ਤਾਂ ਲੈ ਸਕਦਾ। ਕਿ ਬਾਬਾ ਜੀ ਦੇ ਕੁਝ ਦਿਨਾਂ ਤੋਂ ਢੰਗ ਤਰੀਕੇ ਜਿਉਣ ਦੇ ਵੱਖਰੇ ਹੋ ਗਏ ਸੀ। ਇਸ਼ਨਾਨ ਵੇਲੇ ਜਕਾਰੇ ਬਹੁਤ ਛੱਡਦੇ ਸੀ। ਜਦੋਂ ਕੋਈ ਦਿਖਾਈ ਦੇਂਦਾ ਹੋਵੇ ਉਹਨੂੰ ਫਤਿਹ ਵੀ ਬੁલાਉਣੀ ਪੈਂਦੀ ਆ ਉਹਦੇ ਸਤਕਾਰ ਚ ਜਕਾਰਾ ਵੀ ਛੱਡਣਾ ਪੈਂਦਾ ਇਹ ਗੁਪਤ ਸੰਸਾਰ ਨਾਲ ਨਾਤਾ ਜੁੜਦਾ ਆ ਦੇਹਾਂ ਨਾਲ ਉਹਨਾਂ ਦਾ ਟੁੱਟ ਜਾਂਦਾ ਜਿਸ ਵਕਤ ਅੰਮ੍ਰਿਤ ਵੇਲੇ ਉਹਨਾਂ ਨੇ ਆਪਣਾ ਇਸ਼ਨਾਨ ਸੋਧਿਆ ਸ਼ਸਤਰਾਂ ਨਾਲ ਸਨਾਤਵਾ ਤਿਆਰ ਪਰ ਤਿਆਰ ਹੋਏ ਤੇ ਗੁਰਦੁਆਰੇ ਸਾਹਿਬ ਦੇ ਬਰਾਮਦੇ ਦੇ ਅੰਦਰ ਮਹਾਰਾਜ ਦੀ ਸੇਵਾ ਕਰਕੇ ਚੌਂਕੜਾ ਲਾ ਬੈਠੇ ਸੀ ਖਿੜਿਆ ਮਸਤਕ ਡਗਦਾ ਹੋਇਆ ਚਿਹਰਾ ਪਰ ਚੰਗੀ ਜਲ ਪਾਣੀ ਲੈ ਕੇ ਆਉਂਦਾ ਸੀ ਰੋਜ਼ ਆਇਆ ਪ੍ਰਧਾਨ ਜੀ ਦਾ ਲੜਕਾ ਕਹਿੰਦਾ ਬਾਪੂ ਜੀ ਜਲ ਪਾਣੀ ਲਿਆਂਦਾ ਹੱਸ ਕੇ ਕਹਿਣ ਲੱਗੇ ਰੱਖ ਦੇ ਕਾਕਾ ਉਹਨਾਂ ਨੂੰ ਪਤਾ ਸੀ ਜਲ ਪਾਣੀ ਨਹੀਂ ਛਕਣਾ ਹੁਣ ਥੋੜੇ ਚਿਰ ਬਾਅਦ ਉਹਨੇ ਸਕੂਲ ਜਾਣਾ ਸੀ ਉਹਦੇ ਮਨ ਵਿੱਚ ਖਿਆਲ ਆਇਆ ਕਿ ਮੈਂ ਗਲਾਸ ਘਰ ਛੱਡ ਆਵਾਂ ਹੁਣ ਤੱਕ ਜਲ ਪਾਣੀ ਛਕ ਲਿਆ ਹੋਣਾ ਜਦੋਂ ਵਾਪਸ ਆਇਆ ਬਾਬਾ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਹੋਇਆ ਕੀ ਟੱਕਿਆ ਉਸਨੇ ਉਹਨਾਂ ਦੀ ਧੁੰਨੀ ਦੇ ਵਿੱਚੋਂ ਦੋਹੇ ਪਾਸੇ ਲਾਟਾਂ ਨਿਕਲ ਰਹੀਆਂ ਢਿੱਡ ਦੇ ਦਿਵਾਲਿਓਂ ਅੱਗ ਉੱਪਰ ਨੂੰ ਅਠ ਰਹੀ ਐ ਉਹ ਬੱਚਾ ਸੀ ਰੌਲਾ ਪਾਇਆ ਸ਼ਹਿਰ ਦੀ ਆਬਾਦੀ ਵਿੱਚ ਗੁਰਦੁਆਰਾ ਸਾਹਿਬ ਹੋਣ ਕਰਕੇ ਇੱਕਦਮ ਬਹੁਤ ਯਾਰੇ ਲੋਕ ਇਕੱਠੇ ਹੋਏ ਪੁਲਿਸ ਨੂੰ ਪ੍ਰਬੰਧ ਕਰਨਾ ਔਖਾ ਹੋ ਗਿਆ ਕਾਲਜ ਸਕੂਲ ਬੰਦ ਹੋ ਗਏ ਕਹਿੰਦੇ ਇੱਕ ਘੰਟੇ ਵਿੱਚ ਉਸ ਪੇਪਰ ਦੀ ਲਿਖਤ ਹੈ ਕਿ 1 ਲੱਖ ਲੋਕ ਉੱਥੇ ਇਕੱਠੇ ਹੋ ਗਏ ਤੇ ਲੋਕਾਂ ਨੇ ਕਿਹਾ ਪਾਣੀ ਪਾ ਕੇ ਅੱਗ ਬੁਝਾਓ ਸਿਆਣੇ ਕਹਿਣ ਲੱਗੇ ਨਾ ਜਲ ਨਾ ਬਈ ਪਾਓ ਸਿਆਣੇ ਗੁਰਮੁਖਾਂ ਨੇ ਕਿਹਾ ਅੱਗੇ ਹੋ ਕੇ ਤੱਕੋ ਤਾਂ ਸਹੀ ਜਿਸ ਦਰੀ ਤੇ ਉਹ ਮੱਥਾ ਟੇਕ ਕੇ ਬੈਠੇ ਐ ਅੱਗ ਕੇਵਲ ਉਹਨਾਂ ਦੇ ਸਰੀਰ ਨੂੰ ਭਸਮ ਕਰ ਰਹੀ ਐ ਦਰੀ ਨੂੰ ਵੀ ਨਹੀਂ ਸਾੜ ਰਹੀ ਕਿਸੇ ਹੋਰ ਚੀਜ਼ ਨੂੰ ਅੱਗ ਨਹੀਂ ਲੱਗ ਰਹੀ ਤੇ ਉਸ ਅੱਗ ਦੇ ਵਿੱਚੋਂ ਹਵਨ ਵਰਗੀ ਸੁਗੰਧੀ ਦੀ ਖੁਸ਼ਬੂ ਆ ਰਹੀ ਐ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਜਿਸ ਨੇ ਰਹਿਤ ਕਮਾਈ ਹੈ ਉਹ ਵੀ ਇਸ ਤਰ੍ਹਾਂ ਜਾ ਸਕਦਾ ਹੈ ਤੇ ਅਸੀਂ ਸਤਿਗੁਰੂ ਦੇ ਬਾਬਦ ਕੀ ਸ਼ੰਕਾ ਕਰਦੇ ਆਂ ਫਿਰ ਸੁਣੋ ਬੀਸੀ ਆ ਗਿਆ ਉਹਨੇ ਮੌਕੇ ਤੇ ਆ ਕਰਕੇ ਕਿਹਾ ਕਿ ਇਸ ਦਾ ਨਰੀਖਣ ਹੋਣਾ ਚਾਹੀਦਾ ਉਦੋਂ ਤੱਕ ਕਹਿੰਦੇ ਆ ਕਿ ਬਾਬਾ ਜੀ ਦਾ ਸਾਰਾ ਸਰੀਰ ਸੁਆਹ ਹੋ ਚੁੱਕਾ ਸੀਗਾ ਕੇਵਲ ਇੱਕ ਪੈਰ ਬਚ ਗਿਆ ਸੀ ਚਰਨ ਬਚ ਗਿਆ ਸੀ ਕਿਉਂ ਬਚਿਆ ਉਥੇ ਲਿਖਿਆ ਹੋਇਆ ਹੈ ਕਿ ਇੱਕ ਮਾਤਾ ਨੇ ਅੱਗੇ ਹੋ ਕੇ ਉਸ ਪੈਰ ਨੂੰ ਹੱਥ ਲਾ ਦਿੱਤਾ ਸੀ ਇਸ ਕਰਕੇ ਉਹ ਪੈਰ ਨਹੀਂ ਸੜਿਆ। ਉਹ ਪੈਰ ਨਹੀਂ ਭਸਮ ਹੋਇਆ ਤੇ ਫਿਰ ਜਦੋਂ ਡੀਸੀ ਨੇ ਕਿਹਾ ਕਿ ਇਸ ਸਵਾ ਦਾ ਜਿਹੜਾ ਮੁਆਇਨਾ ਕਰਾਂਗੇ ਕਹਿੰਦੇ ਇੱਕ ਘੰਟਾ ਹੋ ਚੁੱਕਾ ਸੀ ਅੱਗ ਬੁਝੀ ਨੂੰ ਵੀ ਤੇ ਜਿੱਥੇ ਬਾਬਾ ਜੀ ਦਾ ਮੁਖ ਸੀਗਾ ਉਹਦੇ ਮੁਖ ਵਿੱਚੋਂ ਇੱਕ ਦਮ ਲਾਟ ਪ੍ਰਗਟ ਹੋਈ ਡੀਸੀ ਡਰ ਗਿਆ ਪੈਸੇ ਅੱਗੇ ਰੱਖ ਕੇ ਕਹਿੰਦਾ ਮਹਾਰਾਜ ਮੈਂ ਕੋਈ ਮੁਆਇਨਾ ਨਹੀਂ ਕਰਾਉਂਦਾ ਤੇ ਮੈਨੂੰ ਮaaf ਕਰਦੇ ਹੋ ਡੀਸੀ ਨੇ ਫਿਰ ਸਾਰੇ ਆਏ ਹੋਏ ਲੋਕਾਂ ਦੇ ਵਿੱਚ ਕਿਹਾ ਕਿ ਇਹ ਬਾਬਾ ਜੀ ਦਾ ਆਪਣਾ ਕੋਈ ਆਤਮਿਕ ਸ਼ਕਤੀ ਦੇ ਸਹਤ ਉਹਨਾਂ ਨੇ ਆਪਣਾ ਸਰੀਰ ਭਸਮ ਕੀਤਾ ਜਿਹੜਾ ਪ੍ਰਬੰਧ ਹੈ ਉਹਦੇ ਵੱਲੋਂ ਕੋਈ ਵੀ ਇਨਕੁਆਰੀ ਨਹੀਂ ਹੋਵੇਗੀ ਤੇ ਜਿਵੇਂ ਸਿੱਖ ਸੰਗਤ ਚਾਹੁੰਦੀ ਹੈ ਬਾਬਾ ਜੀ ਦੇ ਬਚੇ ਹੋਏ ਚਰਨ ਦਾ ਉਹ ਅੰਤਮ ਰਸਮਾਂ ਜਿਹੜੀਆਂ ਉਹ ਕਰ ਸਕਦੇ ਆ ਫਿਰ ਸੰਗਤ ਨੇ ਚੰਦਨ ਦੀ ਚਿਖਾ ਸਜਾ ਕਰਕੇ ਬਾਬਾ ਜੀ ਦੇ ਉਸ ਚਰਨ ਦਾ ਅੰਤਮ ਸੰਸਕਾਰ ਕੀਤਾ ਤੇ ਸਾਧ ਸੰਗਤ ਜੀ ਉਥੋਂ ਦੇ Hindu ਲੋਕ ਵੀ ਕਹਿੰਦੇ ਸਨ ਕਿ ਆਜ ਕੱਲ ਬਾਕੀ ਧਰਮੋਂ ਮੇਂ ਕਰਮकांड ਰਹਿ ਗਿਆ ਹੈ ਕੇਵਲ ਸ਼ਕਤੀ ਹੈ ਤੋ ਗੁਰੂ ਨਾਨਕ ਸਾਹਿਬ ਕੇ ਧਰਮ ਮੇਂ ਹੈ ਜੋ ਇੱਕ ਗੁਰੂ ਗੋਬਿੰਦ ਸਿੰਘ ਸਾਹਿਬ ਕੇ ਖਾਲਸੇ ਨੇ ਪ੍ਰਤੱਖ ਕਰਕੇ ਦਿਖਾ ਦਿਆ ਹੈ ਸਾਡੇ ਨਿਸ਼ਚਿਆਂ ਵਿੱਚ ਕਚਈ ਆ ਗਈ ਤਾਂ ਸੋਚਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਇਹ ਬਾਕੀ ਸ਼ਰੀਰਾਂ ਮੰਗੀ ਮਹਾਰਾਜ ਦਾ ਅੰਤਮ ਸੰਸਕਾਰ ਹੋਇਆ ਹੋਵੇਗਾ ਖਾਲਸਾ ਜੀ ਸਤਿਗੁਰੂ ਜੀ ਕਰਨ ਕਾਰਨ ਸਮਰੱਥ ਨੇ ਐਡੀ ਸਮਰੱਥ ਸ਼ਕਤੀ ਗਰੀਬਨਵਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣਾ ਸਮਰਥ ਖਾਲਸਾ ਇਸ ਸੰਸਾਰ ਤੇ ਸਾਜਿਆ